Skating ਕਰਕੇ ਬਾਈ ਹੁਣ Hazur Sahib ਚੱਲਿਆ ਆ। ਇਸ ਵਕਤ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਸ ਵਕਤ ਮੈਂ ਬੈਠਾ, ਬਾਈ ਮੈਨੂੰ ਮਿਲਿਆ।
ਕੋਈ ਮੋਟਰਸਾਈਕਲ 'ਤੇ ਜਾ ਰਿਹਾ, ਕੋਈ ਸਾਈਕਲ 'ਤੇ ਜਾ ਰਿਹਾ, ਕੋਈ ਪੈਦਲ। ਮੈਂ ਥੋੜ੍ਹਾ ਅਲੱਗ ਕਰਨਾ ਚਾਹੁੰਦਾ ਸੀਗਾ।
ਹੂੰ
ਆਪਾਂ Skating ਦੇ ਪ੍ਰੋਫੈਸ਼ਨਲੀ ਪਲੇਅਰ ਹਾਂ ਮੈਂ, ਇਸ ਲਈ Skating 'ਤੇ ਜਾ ਰਿਹਾ ਵਾਂ।
ਅੱਛਾ, ਤੁਸੀਂ ਪ੍ਰੋਫੈਸ਼ਨਲ ਪਲੇਅਰ ਵੀ ਹੋ।
ਹਾਂਜੀ ਹਾਂਜੀ।
ਲੋਕ ਸ਼ਾਇਦ ਮਸ਼ਹੂਰ ਹੋਣ ਵਾਸਤੇ ਕਰਦੇ ਨੇ ਇਹ ਚੀਜ਼ਾਂ, ਤੁਹਾਨੂੰ ਲੱਗਦਾ?
ਹਾਂਜੀ। ਆਪਾਂ ਆਪਦੀ ਸ਼ਰਧਾ ਨਾਲ ਕਰਦੇ, ਬਸ ਲੋਕਾਂ ਨੂੰ ਵੀਡੀਓ ਤੱਕ ਪਹੁੰਚਾਈ ਦੀ ਹੈ ਸੰਗਤ ਰਾਹੀਂ ਕਿ ਅਸੀਂ ਕਰ ਰਹੇ ਹਾਂ, ਮੋਟੀਵੇਸ਼ਨ ਹੋਵੋ ਸਾਡੇ ਵੱਲ ਦੇਖ ਕੇ।
ਦਸ ਕਿੱਲੋ ਦੀ ਕਿੱਟ ਹੈ ਇਹ, ਤੇ ਇਹ ਤੁਸੀਂ ਮੋਢਿਆਂ ਦੇ ਉੱਤੇ ਰੱਖੀ ਹੁੰਦੀ ਹੈ, ਤੇ ਫਿਰ ਤੁਸੀਂ Skating ਵੀ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਭਾਈ ਇੰਨਾ ਹੌਸਲਾ ਕਿੱਥੋਂ ਮਿਲਦਾ ਤੁਹਾਨੂੰ?
ਬਸ ਬਾਬਾ ਜੀ ਦੀ ਕਿਰਪਾ ਵਾ ਤਾਂ ਆਪਾਂ ਜਾ ਰਹੇ ਹਾਂ।
ਬਾਈ ਹੁਣ ਤੁਸੀਂ ਦੋ ਹਜ਼ਾਰ ਕਿਲੋਮੀਟਰ ਜਾਣਾ ਆ, Hazur Sahib ਪਹੁੰਚਣਾ ਆ, ਤੇ ਉਹਦੇ ਵਿੱਚ ਜੇ ਆਪਾਂ ਕਿਸੇ ਗੱਡੀ ਗੁੱਡੀ ਦੇ ਵਿੱਚ ਵੀ ਜਾਈਏ ਉਹ ਵੀ ਦਸ ਹਜ਼ਾਰ ਕਿਲੋਮੀਟਰ ਬਾਅਦ ਸਰਵਿਸ ਮੰਗਦੀ ਆ, ਮੋਟਰਸਾਈਕਲ ਤੇ ਜਾਈਏ ਤਿੰਨ ਹਜ਼ਾਰ ਕਿਲੋਮੀਟਰ ਬਾਅਦ ਸਰਵਿਸ ਮੰਗਦਾ।
ਹਾਂਜੀ। ਹਾਂਜੀ।
Skating ਦੇ ਫਿਰ ਜਿਹੜੇ ਟਾਇਰ ਨੇ ਉਹ ਫਿਰ ਕਿਵੇਂ ਕਰਦੇ ਹੋ ਤੁਸੀਂ?
ਵੀਰ ਜੀ, ਮਤਲਬ ਹੁਣ ਦੋ ਹਜ਼ਾਰ ਕਿਲੋਮੀਟਰ ਚੱਲਣਾ, ਇਹਦੇ ਸਕੇਟਸ ਦੇ ਜਿਹੜੇ ਵੀਲਸ ਆ ਇਹ ਪੂਰੇ ਘਸ ਜਾਣੇ ਆ, ਇਹ ਫਿਰ ਯੂਸਫੁੱਲ ਨਹੀਂ ਰਹਿਣੇ, ਇਹ ਨਿਊ ਨਿਊ ਪੈਣੇ ਪੈਣੇ।
ਅੱਛਾ, ਫਿਰ ਇਹ ਫਿਰ ਨਵੇਂ ਪਾਉਣੇ ਪੈਂਦੇ, ਉਹ ਫਿਰ ਤੁਹਾਡੀ ਕਿੱਟ ਦੇ ਵਿੱਚ ਹੁੰਦੇ ਨੇ।
ਹਾਂਜੀ। ਹਾਂਜੀ, ਮਤਲਬ ਸਪੋਰਟਸ ਸ਼ੋਪ ਤੋਂ ਮਿਲ ਜਾਂਦੇ ਆ, ਕਿੱਟ 'ਚ ਲੈ ਕੇ ਨਹੀਂ ਮਤਲਬ ਇਹ ਯਾਤਰਾ ਮੇਰੀ ਹੋ ਜਾਣੀ ਕੰਪਲੀਟ।
Skating ਕਰਦੇ ਨੂੰ ਸਮਾਂ ਕਿੰਨਾ ਹੋ ਗਿਆ ਤੁਹਾਨੂੰ
ਵੀਰ ਮੈਨੂੰ ਅੱਠ ਸਾਲ ਹੋ ਚੱਲੇ ਆ।
Skating ਕਰਦੇ ਨੂੰ?
ਹਾਂਜੀ।
ਅੱਠ ਸਾਲ।
ਹਾਂਜੀ।
ਬਾਈ ਜਦੋਂ ਰੋਡ ਦੇ ਉੱਤੇ ਜਾਂਦੇ ਹੋ ਤਾਂ ਮਤਲਬ ਕੋਈ ਐਂ ਨਹੀਂ ਕਹਿੰਦਾ ਕਿ ਲੈ ਯਾਰ ਮੋਟਰਸਾਈਕਲ ਤੇ ਬੈਠਾ, ਲੈ ਮੇਰਾ ਹੱਥ ਫੜ ਲਾ, ਐਂ ਲੈ ਜਾਣਾ ਤੈਨੂੰ ਖਿੱਚ ਕੇ,
ਨਹੀਂ ਨਹੀਂ, ਬਹੁਤ ਆਪਾਂ ਨੂੰ ਔਫਰ ਕਰਦੇ, ਬਟ ਨਹੀਂ, ਆਪਾਂ ਕਿਹਾ ਕਰਨੀ ਯਾਤਰਾ ਪ੍ਰੋਪਰ ਸਕੇਟਸ ਰਾਹੀਂ ਆ, ਇੱਦਾਂ ਨਹੀਂ ਕਰਨੀ।
ਇੱਦਾਂ ਨਹੀਂ ਕਰਨੀ।
ਹਾਂਜੀ, ਇੱਦਾਂ ਨਹੀਂ ਕਰਨੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਅੱਜ ਕੱਲ੍ਹ ਤੁਹਾਨੂੰ ਮੋਟੀਵੇਸ਼ਨ ਸਪੀਚਾਂ ਮਿਲ ਜਾਣਗੀਆਂ, ਮੋਟੀਵੇਸ਼ਨ ਵੀਡੀਓਜ਼ ਮਿਲ ਜਾਣਗੀਆਂ, ਬਹੁਤ ਐਸੀਆਂ ਚੀਜ਼ਾਂ ਦੇਖ ਦੇਖਣ ਨੂੰ ਮਿਲ ਜਾਂਦੀਆਂ ਨੇ, ਪਰ ਆਪਾਂ ਇਹ ਸੋਚ ਲੈਂਦੇ ਹਾਂ ਕਿ ਐਗਜ਼ਾਮਪਲ ਦੇਖੀ ਮੈਂ, ਐਗਜ਼ਾਮਪਲ ਪੜ੍ਹੀ ਮੈਂ, ਪਰ ਬਹੁਤ ਘੱਟ ਲੋਕ ਹੁੰਦੇ ਨੇ ਜੋ ਐਗਜ਼ਾਮਪਲ ਬਣਦੇ ਨੇ। ਉਹਨਾਂ ਦੇ ਵਿੱਚੋਂ ਗੌਰਵ ਆ ਇੱਕ, ਉਹਨੇ Skating ਦੇ ਉੱਤੇ ਨਾ ਕੋਈ ਮੋਟਰਸਾਈਕਲ, ਨਾ ਤੁਰ ਕੇ, ਨਾ ਆਪਾਂ ਕਹਿ ਦਈਏ ਕੋਈ ਬੱਸ ਟ੍ਰੇਨ, ਇਹਦਾ ਇਸਤੇਮਾਲ ਨਹੀਂ ਕੀਤਾ, Skating ਕਰਦਾ ਏ ਬਾਈ। Skating ਕਰਕੇ ਬਾਈ ਹੁਣ Hazur Sahib ਚੱਲਿਆ ਆ। ਇਸ ਵਕਤ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਸ ਵਕਤ ਮੈਂ ਬੈਠਾ, ਬਾਈ ਮੈਨੂੰ ਮਿਲਿਆ, ਸਾਰੀ ਗੱਲਬਾਤ ਕਰਦੇ ਆ। ਬਾਈ ਗੌਰਵ ਉਹਦਾ ਨਾਮ ਹੈ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਹੈ?
ਬਸ ਵਧੀਆ ਬਾਈ, ਤੁਸੀਂ ਸੁਣਾਓ?
ਠੀਕ ਹੋ ਗੌਰਵ?
ਹਾਂਜੀ ਹਾਂਜੀ।
ਦੇਖੋ ਮੈਂ ਹੁਣ ਆਇਆ ਆ, ਆਪਾਂ ਗੱਲਾਂ ਬਾਤਾਂ ਸ਼ੁਰੂ ਕਰਾਂਗੇ।
ਹਾਂਜੀ।
ਮੈਂ ਸਭ ਤੋਂ ਪਹਿਲਾਂ ਇਹ ਚੀਜ਼ ਤੁਹਾਨੂੰ ਜ਼ਰੂਰ ਪੁੱਛੂੰਗਾ, ਦੇਖੋ ਇੱਕ ਨਾ ਹੁੰਦਾ ਹੈ ਮੋਟੀਵੇਸ਼ਨ ਦੇਖਣੀ, ਇੱਕ ਹੁੰਦਾ ਮੋਟੀਵੇਸ਼ਨ ਬਣਨੀ।
ਹਾਂਜੀ। ਹਾਂਜੀ।
ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਲੋਕ ਬੱਸਾਂ ਤੇ ਜਾਂਦੇ ਨੇ, ਤੁਰ ਕੇ ਜਾਂਦੇ ਨੇ, ਮੋਟਰਸਾਈਕਲਾਂ ਤੇ, ਸਾਈਕਲਾਂ ਤੇ, ਤੇ ਵੱਖਰੇ ਵੱਖਰੇ ਸਾਧਨ ਇਸਤੇਮਾਲ ਕਰਦੇ ਨੇ।
ਹਾਂਜੀ।
ਤੁਸੀਂ Skating ਦੇ ਉੱਤੇ ਆ, Skating ਕਰਦੇ ਹੋ, ਰੋਡ ਦੇ ਉੱਤੇ Skating ਕਰਦੇ ਹੀ ਜਾਂਦੇ ਹੁੰਦੇ ਹੋ।
ਹਾਂਜੀ ਹਾਂਜੀ।
ਤੇ ਇਹ ਮਤਲਬ ਇਹ ਕਿੱਦਾਂ ਚਿਨਕ ਜਗਦੀ ਆ ਮਨ ਦੇ ਵਿੱਚ ਕਿ ਮੈਂ ਇਹ ਕੰਮ ਵੀ ਜਿਹੜਾ ਕਰਾਂ ਜਾਂ ਇੱਦਾਂ ਜਾਵਾਂ ਮੈਂ?
ਇੱਦਾਂ ਹਾਂਜੀ, ਇੱਦਾਂ ਸੀ ਨਾ ਵੀਰ, ਸਾਰੇ ਕਰ ਰਹੇ, ਕੋਈ ਮੋਟਰਸਾਈਕਲ 'ਤੇ ਜਾ ਰਿਹਾ, ਕੋਈ ਸਾਈਕਲ 'ਤੇ ਜਾ ਰਿਹਾ, ਕੋਈ ਪੈਦਲ। ਮੈਂ ਥੋੜ੍ਹਾ ਅਲੱਗ ਕਰਨਾ ਚਾਹੁੰਦਾ ਸੀਗਾ।
ਹੂੰ।
ਆਪਾਂ Skating ਦੇ ਪ੍ਰੋਫੈਸ਼ਨਲੀ ਪਲੇਅਰ ਹਾਂ, ਮੈਂ ਇਸ ਲਈ Skating 'ਤੇ ਜਾ ਰਿਹਾ ਵਾਂ।
ਅੱਛਾ, ਤੁਸੀਂ ਪ੍ਰੋਫੈਸ਼ਨਲ ਪਲੇਅਰ ਵੀ ਹੋ?
ਹਾਂਜੀ ਹਾਂਜੀ।
ਕਿ ਕਿ ਮਤਲਬ ਕਿ ਸਿਖਾਉਂਦੇ ਹੋ ਜਾਂ ਸਿੱਖਦੇ ਹੋ?
ਹਾਂਜੀ ਹਾਂਜੀ, ਮੈਂ ਆਪਣੇ Sultanpur Lodhi ਕ੍ਰਾਈਸਟ ਜੋਤੀ ਸਕੂਲ ਵਿੱਚ, ਕ੍ਰਾਈਸਟ ਜੋਤੀ ਕਨਵੈਂਟ ਸਕੂਲ ਵਿੱਚ ਬੱਚਿਆਂ ਨੂੰ Skating ਵੀ ਸਿਖਾ ਰਿਹਾ ਵਾਂ।
ਹੂੰ। ਬੱਚਿਆਂ ਨੂੰ Skating ਵੀ ਸਿਖਾ ਰਹੇ ਹੋ।
ਹਾਂਜੀ ਹਾਂਜੀ।
ਤੇ ਇਸ ਵਕਤ ਤੁਸੀਂ Sultanpur Lodhi ਤੋਂ ਚੱਲੇ ਹੋਏ ਹੋ?
ਹਾਂਜੀ ਬਾਬਾ ਜੀ।
ਤੇ ਇਸ ਵਕਤ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਬੈਠੇ ਹਾਂ।
ਹਾਂਜੀ ਹਾਂਜੀ।
ਤੇ ਮਤਲਬ ਕਿੰਨਾ ਕੁ ਸਮਾਂ ਲੱਗਦਾ ਹੈ ਕਿ ਪਹਿਲੇ ਪਹਿਲਾਂ ਕਿਤੇ ਗਏ ਹੋ? ਹੁਣ ਜਿਵੇਂ ਤੁਸੀਂ Hazur Sahib ਚੱਲੇ ਹੋ।
ਹਾਂਜੀ, ਪਹਿਲੋਂ ਆਪਾਂ ਯਾਤਰਾ, ਸਭ ਤੋਂ ਪਹਿਲੀ ਯਾਤਰਾ ਆਪਣੀ ਸੀ ਦਰਬਾਰ ਸਾਹਿਬ ਤੱਕ, ਸੌ ਕਿਲੋਮੀਟਰ ਸੀਗੀ।
ਹੂੰ।
ਉਸ ਤੋਂ ਬਾਅਦ ਆਪਾਂ ਫਤਿਹਗੜ੍ਹ ਸਾਹਿਬ ਆਏ ਸੀਗੇ, ਜਦੋਂ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਸੀ ਨਾ ਪਵਿੱਤਰਤਾ 'ਤੇ, ਤਦੋਂ ਵੀ ਆਪਾਂ ਆਏ ਸੀਗੇ ਯਾਤਰਾ ਕਰਕੇ ਫਤਿਹਗੜ੍ਹ।
ਹੂੰ। ਹੂੰ। ਅੱਛਾ, ਤੁਸੀਂ ਉਦੋਂ ਵੀ ਆਏ ਸੀ।
ਹਾਂਜੀ, ਫਤਿਹਗੜ੍ਹ ਸਾਹਿਬ ਮੈਂ ਦੂਜੀ ਵਾਰ Skating ਯਾਤਰਾ ਕਰ ਚੁੱਕਿਆ ਵਾਂ।
ਹੁਣ ਦੂ- ਹੁਣ ਦੂਜੀ ਵਾਰ ਹੋ ਗਿਆ ਇਹ।
ਹਾਂਜੀ ਹਾਂਜੀ।
ਬਾਈ, ਕਿੰਨਾ ਕਿਲੋਮੀਟਰ ਪੈਂਦਾ ਉਰੋਂ ਤੁਹਾਨੂੰ? ਕਿੰਨਾ ਕਿਲੋਮੀਟਰ ਆ Sultanpur Lodhi ਤੋਂ ਫਤਿਹਗੜ੍ਹ ਸਾਹਿਬ?
ਹਾਂਜੀ, ਮੰਨ ਕੇ ਚੱਲੀਏ ਦੋ ਸੌ ਦੇ ਕਰੀਬ ਹੈਗਾ।
ਦੋ ਸੌ ਕਿਲੋਮੀਟਰ ਕਰੀਬ ਲਾ ਕੇ ਚੱਲੋ, ਚਲੋ ਦੋ ਸੌ ਕਿਲੋਮੀਟਰ ਦੇ ਕਰੀਬ ਹੈਗਾ ਏ।
ਦੇ ਕਰੀਬ। ਹਾਂਜੀ ਹਾਂਜੀ।
ਤੇ ਤੁਸੀਂ Skating ਕਰਕੇ ਹੀ ਆਉਂਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਬਾ ਜੀ।
ਮਤਲਬ ਥ- ਥਕਾਵਟ, ਕਿੰਨੀ ਉਮਰ ਆ ਬਾਈ?
ਬਾਈ ਆਪਾਂ ਨੂੰ ਅਠਾਰਵਾਂ ਸਾਲ ਲੱਗਾ ਵਾ ਹਾਲੇ।
ਅਠਾਰਵਾਂ ਸਾਲ ਲੱਗਿਆ ਹੋਇਆ।
ਹਾਂਜੀ ਹਾਂਜੀ।
ਜਿਵੇਂ ਕਿ ਪੜ੍ਹਾਈ ਕੀ ਕੀ ਕਰ ਰਹੇ ਹੋ ਬਾਈ?
ਬਾਈ ਆਪਣੀ ਪਲੱਸ ਟੂ ਕਲੀਅਰ ਸੀਗੀ, ਚਲੋ ਘਰ ਦੇ ਅੱਗੇ ਕੰਡੀਸ਼ਨ ਇੱਦਾਂ ਆ ਗਈ ਸੀ, ਆਪਣੇ ਤੋਂ ਅਗਾਂਹ ਨਹੀਂ ਸਟੱਡੀ ਕਰ ਹੋਈ।
ਗਾਂਹ ਸਟੱਡੀ ਨਹੀਂ ਕਰ ਪਾਏ?
ਹਾਂਜੀ ਹਾਂਜੀ।
ਕਿਉਂ?
ਇੱਦਾਂ ਦੇ ਕੁਛ ਹੋ ਗਿਆ ਸੀਗਾ।
ਗੱਲਾਂ ਬਾਤਾਂ ਘਰ ਦੇ ਵਿੱਚ।
ਹਾਂਜੀ ਹਾਂਜੀ, ਘਰ ਦੀ।
ਪੜ੍ਹਨ ਨੂੰ ਦਿਲ ਨਹੀਂ ਕਰਦਾ ਫਿਰ?
ਫਿਰ ਇੱਦਾਂ ਸੀ ਨਾ, ਆਪਣਾ ਗੇਮ ਵਿੱਚ ਕੁਛ ਰੁਚੀ ਆ ਗਈ, ਫਿਰ ਆਪਾਂ ਗੇਮ ਵਿੱਚ ਕੁਛ ਪ੍ਰੋਫੈਸ਼ਨਲੀ ਕਰਨ ਦੇ।
ਹੂੰ।
ਹਾਂਜੀ।
ਹੁਣ ਜਿਵੇਂ Skating ਕਰਦੇ ਹੋ ਬਾਈ, ਇਹ Skating ਕਰਦੇ ਨੂੰ ਕਿ ਸਮਾਂ ਕਿੰਨਾ ਹੋ ਗਿਆ ਤੁਹਾਨੂੰ?
ਹਾਂਜੀ। ਵੀਰ ਮੈਨੂੰ ਅੱਠ ਸਾਲ ਹੋ ਚੱਲੇ ਆ।
Skating ਕਰਦੇ ਨੂੰ ਅੱਠ ਸਾਲ।
ਹਾਂਜੀ। ਹਾਂਜੀ।
ਤੇ ਅੱਠ ਸਾਲ ਦੇ ਵਿੱਚੋਂ ਜਿਵੇਂ ਤੁਸੀਂ ਪਹਿਲੀ ਵਾਰ ਜਦੋਂ ਅ, ਅੰਮ੍ਰਿਤਸਰ ਸਾਹਿਬ ਗਏ ਸੀਗੇ ਤੁਸੀਂ?
ਹਾਂਜੀ ਹਾਂਜੀ।
ਤੇ ਜਦੋਂ ਅੰਮ੍ਰਿਤਸਰ ਸਾਹਿਬ ਗਏ ਸੀ ਤਾਂ ਉਦੋਂ ਮਤਲਬ ਕਿ ਕਿੰਨੇ ਕਿੰਨੇ ਕੁ ਟਾਈਮ ਪਹਿਲਾਂ ਦੀ ਗੱਲ ਆ ਇਹ?
ਇਹ ਵੀਰ ਜੀ ਆਪਾਂ ਲਾ ਲਈਏ ਅਗਸਤ ਦੇ ਵਿੱਚ ਕੀਤੀ ਸੀਗੀ, ਪਿਛਲੇ ਸਾਲ ਅਗਸਤ ਕੁ ਮਹੀਨੇ ਵਿੱਚ।
ਪਿਛਲੇ ਸਾਲ ਅਗਸਤ ਦੇ ਵਿੱਚ, ਯਾਨੀ ਅੱਜ ਤੋਂ ਛੇ ਛੇ ਤੇ ਸੱਤ ਮਹੀਨੇ ਪਹਿਲਾਂ ਦੀ ਗੱਲ ਆ ਇਹ।
ਹਾਂਜੀ, ਦੋ ਹਜ਼ਾਰ ਚੌਵੀ। ਹਾਂਜੀ ਹਾਂਜੀ, ਛੇ ਸੱਤ ਮਹੀਨੇ ਦੀ।
ਛੇ ਸੱਤ ਮਹੀਨੇ ਪਹਿਲਾਂ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਬਾਰੇ ਸੋਚਿਆ ਕਿ ਮੈਂ Skating ਤੇ ਜਾਵਾਂ, ਬਾਈ ਪਹਿਲਾਂ ਐ ਆਪਣੇ ਆਪ ਤੇ ਹਾਸਾ ਜਿਹਾ ਨਹੀਂ ਆਇਆ ਕਿ ਯਾਰ ਲੋਕੀ ਕੀ ਕਹਿਣਗੇ?
ਹਾਂਜੀ। ਹਾਂਜੀ। ਨਹੀਂ ਨਹੀਂ ਵੀਰ, ਮੇਰੀ ਸ਼ਰਧਾ ਸੀਗੀ ਮੈਂ ਜਾਣਾ ਤੇ ਜਾਣਾ।
ਕੀ ਸ਼ਰਧਾ ਸੀ ਮਨ ਦੇ ਵਿੱਚ?
ਦਰਬਾਰ ਸਾਹਿਬ ਮੱਥਾ ਟੇਕਣਾ Skating ਦੇ ਵਿੱਚ ਜਾ ਕੇ।
Skating ਕਰਦੇ ਹੋਏ ਜਾਣਾ ਵਾ।
Skating ਕਰਦੇ ਹੋਏ ਜਾਣਾ।
ਹਾਂਜੀ।
ਬਈ ਰਾਹ 'ਚ ਦੇਖ ਕੇ ਲੋਕੀ ਲੋਕੀ ਦੇਖਦੇ ਹੁੰਦੇ ਨੇ ਤੁਹਾਨੂੰ, ਜਿਵੇਂ ਜਾਂਦੇ ਹੁੰਦੇ ਹੋ ਤੁਸੀਂ, ਕੀ ਕਹਿੰਦੇ ਨੇ?
ਹਾਂਜੀ ਹਾਂਜੀ। ਬਹੁਤ ਵਧੀਆ, ਕਈ ਮਤਲਬ ਹੌਸਲਾ ਅਫਜ਼ਾਈ ਵਧੀਆ ਕਰਦੇ ਆ।
ਹੌਸਲਾ ਅਫਜ਼ਾਈ ਵਧੀਆ ਕਰਦੇ ਆ।
ਹਾਂਜੀ ਹਾਂਜੀ।
ਕੀ ਸੁਪਨਾ ਹੈ ਗੌਰਵ ਦਾ ਜੇ ਆਪਾਂ ਦੇਖਦੇ ਹਾਂ ਹੁਣ Skating ਦੇ ਵਿੱਚ ਤਾਂ ਤੁਸੀਂ ਪਲੇਅਰ ਹੋ, ਅੱਠ ਸਾਲ ਹੋ ਗਏ ਨੇ ਤੁਹਾਨੂੰ, ਕੁਛ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਭਵਿੱਖ ਹੈਗਾ?
ਹਾਂਜੀ। ਹਾਂਜੀ ਬਾਈ, ਹੈਗਾ ਵਾ ਭਲੇ ਭਵਿੱਖ ਤਾਂ ਆਪਣਾ, ਜੇ ਮਨ ਲਗਾ ਕੇ ਕਰੀਏ ਤਾਂ।
ਹੂੰ
ਜੇ ਤਾਂ ਫਿਰ ਆਪਾਂ ਅੱਧ ਕੁ 'ਚ ਆ ਕੇ ਹਟ ਜਾਣਾ, ਫਿਰ ਤਾਂ ਕੁਛ ਵੀ ਨਹੀਂ ਗਾ।
ਫਿਰ ਤਾਂ ਕੁਛ ਵੀ ਨਹੀਂ, ਯਾਨੀ ਮਿਹਨਤ ਕਰਨੀ ਪੈਂਦੀ।
ਹਾਂਜੀ ਹਾਂਜੀ, ਫਿਰ ਕੁਛ। ਹਾਂਜੀ, ਮਿਹਨਤ ਪੂਰੀ ਕਰਨੀ ਪੈਂਦੀ ਬਾਈ।
ਕਿੰਨੀ ਕੁ ਮਿਹਨਤ ਕਰਦੇ ਹੋ?
ਬਾਈ ਮੈਂ ਰੋਜ਼ ਮਤਲਬ ਦੋ ਟਾਈਮ ਪ੍ਰੈਕਟਿਸ ਕਰਦਾ ਜੀ Skating ਦੀ, ਮੋਰਨਿੰਗ ਟਾਈਮ ਅਤੇ ਸ਼ਾਮਾਂ ਨੂੰ।
ਸ਼ਾਮਾਂ ਨੂੰ ਤੇ ਮੈਂ ਸਵੇਰ ਨੂੰ।
ਹਾਂਜੀ। ਹਾਂਜੀ।
ਬਾਈ ਹੁਣ ਜੇ ਮੈਂ ਦੇਖਾਂ ਨਾ, ਜੇ ਆਪਾਂ ਕਹੀਏ ਕਿ ਉਰੋਂ ਕਿਲੋਮੀਟਰ ਦੋ ਕਿਲੋਮੀਟਰ ਤੁਰ ਕੇ ਜਾਣਾ ਹੋਵੇ ਤਾਂ ਬੰਦੇ ਦਾ ਸੋਚ ਕੇ ਪਹਿਲਾਂ ਦਿਮਾਗ ਹੀ ਥੱਕ ਜਾਂਦਾ, ਕਹਿੰਦਾ ਸਰੀਰ ਤਾਂ ਬਾਅਦ ਚ ਥੱਕੂਗਾ।
ਹਾਂਜੀ।
ਤੁਸੀਂ ਕਿਹਾ ਕਿ ਮੈਂ ਜਦੋਂ ਦਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਣਾ ਸੀ ਤਾਂ ਉਹ ਕਿੰਨਾ ਕਿਲੋਮੀਟਰ ਪੈਂਦਾ ਤੁਹਾਨੂੰ?
ਉਹ ਵੀਰ ਜੀ ਸੌ ਕਿਲੋਮੀਟਰ ਦੇ ਕਰੀਬ ਹੈ।
ਤੁਹਾਨੂੰ ਸੌ ਕਿਲੋਮੀਟਰ ਜਾਣਾ, ਸੌ ਕਿਲੋਮੀਟਰ ਆਉਣਾ,
ਹਾਂਜੀ।
ਇਹੀ ਹੋਇਆ Sultanpur Lodhi ਤੋਂ, ਯਾਨੀ ਆਪਾਂ ਅਪਰੋਕਸੀਮੇਟਲੀ ਲਾ ਕੇ ਚੱਲ ਰਹੇ ਹਾਂ ਤਾਂ ਅੱਸੀ ਵੀ ਹੋ ਸਕਦਾ, ਇੱਕ ਸੌ ਵੀਹ ਵੀ ਹੋ ਸਕਦਾ, ਯਾਨੀ ਆਪਾਂ ਸੌ ਦੇ ਕਿਲੋਮੀਟਰ ਦੇ ਲਾ ਕੇ ਚੱਲੀਏ ਤਾਂ ਬਾਈ ਥਕਾਵਟ ਕਿੰਨੀ ਕੁ ਹੋ ਜਾਂਦੀ ਹੈ ਫਿਰ?
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਥਕਾਵਟ ਬਾਈ ਮਤਲਬ ਮੋਢਿਆਂ ਜਿੱਦਾਂ ਕਿੱਟ 'ਚ ਆਪਣਾ ਹੁੰਦਾ ਨਾ ਵੇਟ, ਉਹ ਮੋਢਿਆਂ ਦੀ ਜ਼ਿਆਦਾ ਥਕਾਵਟ ਹੁੰਦੀ ਹੈ ਅਤੇ ਕੁਛ ਲੱਤਾਂ 'ਚ।
ਹੂੰ ਕਿੱਟ ਦਾ ਕਿੰਨਾ ਵਜਨ ਹੈ ਇਹਦਾ?
ਇਹਦਾ ਤਕਰੀਬਨ ਮੈਂ ਤੋਲਿਆ ਨਹੀਂ, ਮਤਲਬ ਟੈਨ ਕੇ ਜੀ ਦੇ ਕਰੀਬ ਜਾਂ ਉਹ ਤੋਂ ਪਲੱਸ ਵੀ ਲਾ ਸਕਦੇ ਤੁਸੀਂ।
ਦਸ ਕਿੱਲੋ ਦੀ ਕਿੱਟ ਹੈ ਇਹ, ਤੇ ਇਹ ਤੁਸੀਂ ਮੋਢਿਆਂ ਦੇ ਉੱਤੇ ਰੱਖੀ ਹੁੰਦੀ ਹੈ ਤੇ ਫਿਰ ਤੁਸੀਂ Skating ਵੀ ਕਰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਬਾਈ ਇੰਨਾ ਹੌਸਲਾ ਕਿੱਥੋਂ ਮਿਲਦਾ ਤੁਹਾਨੂੰ?
ਬਸ ਬਾਬਾ ਜੀ ਦੀ ਕਿਰਪਾ ਵਾ ਤਾਂ ਆਪਾਂ ਜਾ ਰਹੇ ਹਾਂ।
ਮਨ ਤਾਂ ਨਹੀਂ ਟੁੱਟਦਾ ਕਦੇ ਵਾਰ?
ਨਹੀਂ ਨਹੀਂ ਵੀਰ, ਨਾ ਮੰਨ ਨਹੀਂ।
ਜਿਵੇਂ ਹੁਣ ਤੁਸੀਂ ਕਿੰਨੇ ਵਜੇ ਤੋਂ ਤੁਰੇ ਸੀਗੇ, ਜੇ ਮੈਂ ਪੁੱਛਣਾ ਤੁਹਾਨੂੰ?
ਵੀਰ ਆਪਾਂ ਕੱਲ੍ਹ ਤਕਰੀਬਨ ਗਿਆਰਾਂ ਵਜੇ ਤੁਰ ਪਏ ਸੀਗੇ।
ਕੱਲ੍ਹ ਨੂੰ ਗਿਆਰਾਂ ਵਜੇ ਤੁਰੇ ਸੀ
ਹਾਂਜੀ। ਅਤੇ ਸਾ ਸਾਢੇ ਕੁ ਛੇ ਵਜੇ ਨਾਨਕਸਰ ਗੁਰਦੁਆਰੇ ਆਪਾਂ ਸਟੇਅ ਕੀਤਾ ਸੀਗਾ ਰਾਤੀ।
ਰਾਤੀ?
ਹਾਂਜੀ।
ਲੁਧਿਆਣਾ?
ਹਾਂਜੀ, ਲੁਧਿਆਣਾ।
ਅੱਛਾ, ਲੁਧਿਆਣੇ।
ਹਾਂਜੀ।
ਤੇ ਫਿਰ ਜਿਵੇਂ ਹੁਣ ਸਟੇ ਤੁਹਾਡੀ ਫਤਿਹਗੜ੍ਹ ਸਾਹਿਬ ਆ, ਉਰੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਵੇਂ ਕਮਰਾ ਲੈ ਲਿਆ ਆ ਤਾਂ ਉੱਥੇ ਸਟੇ ਕਰ ਰਹੇ ਹੋ ਅੱਜ, ਤੇ ਸ ਕੱਲ੍ਹ ਨੂੰ ਸਵੇਰੇ ਕਿੰਨੇ ਵਜੇ ਤੁਰਦੇ ਹੋ ਫਿਰ?
ਹਾਂ। ਹਾਂਜੀ ਹਾਂਜੀ। ਵੀਰ ਸਵੇਰ ਨੂੰ ਸੱਤ ਵਜੇ ਤੁਰ ਪੈਣਾ ਵਾ। ਮਤਲਬ ਸ਼ਾਮ ਨੂੰ ਇੱਦਾਂ ਨਾ ਸਟੇਅ ਵੀ ਕਰਨਾ ਹੁੰਦਾ, ਜਗ੍ਹਾ ਲੱਭਣੀ, ਪੂਰੇ ਪੰਜ ਵਜੇ ਤੱਕ Skating ਕਰਨੀ ਹੁੰਦੀ ਹੈ। ਮਤਲਬ ਸਟੇਅ ਪਹਿਲੋਂ ਲੱਭਣਾ ਹੁੰਦਾ ਵਾ।
ਇੱਕ ਦਿਨ 'ਚ ਕਿੰਨੇ ਕਿਲੋਮੀਟਰ ਕ੍ਰਾਸ ਕਰਦੇ ਹੋ ਤੁਸੀਂ?
ਵੀਰ ਸੌ ਤਾਂ ਮਤਲਬ ਕਰ ਹੀ ਲਈਦਾ, ਜੇ ਮਤਲਬ ਪਹਿਲੋਂ ਰਹਿਣ ਦਾ ਪ੍ਰਬੰਧ ਹੋਇਆ ਹੋਵੇ ਫਿਰ ਸੌ ਤੋਂ ਪਲੱਸ ਵੀ ਕਰ ਸਕਦੇ ਹਾਂ, ਨਹੀਂ ਤਾਂ ਸੌ ਤੋਂ ਪੱਕੀ ਯਾਤਰਾ ਵਾ, ਸੌ ਕਿਲੋਮੀਟਰ ਕਰਨੀ ਹੈ।
ਇੱਕ ਦਿਨ ਦੇ ਵਿੱਚ ਸੌ ਕਿਲੋਮੀਟਰ ਪੱਕਾ ਆ।
ਹਾਂਜੀ, ਪੱਕਾ ਵਾ।
ਤੇ Hazur Sahib ਔਰ ਉਹ ਕਿੰਨੇ ਕਿਲੋਮੀਟਰ ਆ?
ਵੀਰ ਆਪਾਂ ਕਹਿ ਸਕਦੇ ਦੋ ਹਜ਼ਾਰ ਜਾਂ ਦੋ ਹਜ਼ਾਰ ਤੋਂ ਪਲੱਸ ਕਹਿ ਸਕਦੇ ਹਾਂ।
ਦੋ ਹਜ਼ਾਰ ਜਾਂ ਦੋ ਹਜ਼ਾਰ ਤੋਂ ਪਲੱਸ ਜਦੋਂ ਆਪਾਂ ਮੰਨ ਕੇ ਵੀ ਚੱਲਦੇ ਹਾਂ, ਚਲੋ ਦੋ ਹਜ਼ਾਰ ਪੱਚੀ ਸੌ ਕਿਲੋਮੀਟਰ ਲਾ ਲਓ, ਦੋ ਹਜ਼ਾਰ ਪੱਚੀ ਕਿਲੋਮੀਟਰ ਦੇ ਵਿੱਚ ਵਿੱਚ ਹੋਊਗਾ ਕੋਈ ਵੀ ਆਪਾਂ ਕਿਲੋਮੀਟਰ ਕਹਿ ਗਏ, ਤਾਂ ਤੁਸੀਂ ਇੱਕ ਦਿਨ ਦੇ ਵਿੱਚ ਸੌ ਕਿਲੋਮੀਟਰ ਕ੍ਰਾਸ ਕਰ ਰਹੇ ਹੋ, ਤਾਂ ਵੀਹ ਦਿਨ ਦੇ ਵਿੱਚ ਦੋ ਹਜ਼ਾਰ ਕਿਲੋਮੀਟਰ ਹੋ ਗਿਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਬਾਈ ਜਦੋਂ ਇਹ ਦਿਮਾਗ ਦੇ ਵਿੱਚ ਇਹ ਤੁਸੀਂ ਲੈ ਕੇ ਆਂਦਾ ਥਾਟ ਕਿ ਮੈਂ Skating ਕਰਕੇ ਜਾਊਂਗਾ, ਮੈਂ ਜੇ ਧਾਰਮਿਕ ਸਥਾਨਾਂ ਦੇ ਉੱਤੇ ਜੇ ਜਾਣਾ ਮੈਂ Skating ਕਰਕੇ ਜਾਊਂਗਾ, ਬਾਈ ਕਿਹਦੇ ਨਾਲ ਸਭ ਤੋਂ ਪਹਿਲਾਂ ਗੱਲ ਇਹ ਸ਼ੇਅਰ ਕੀਤੀ ਸੀ?
ਹਾਂਜੀ। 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 ਬਾਈ ਸਭ ਤੋਂ ਪਹਿਲਾਂ ਮੈਂ ਸ਼ੇਅਰ ਕੀਤੀ ਅਜੇ ਭਾਜੀ ਹੁਣਾਂ ਨਾਲ।
ਅਜੇ ਭਾਜੀ ਹੋਣੇ। ਇਹ ਕੌਣ ਨੇ ਤੁਹਾਡੇ?
ਹਾਂਜੀ, ਇਹ ਭਾਈ ਵੱਡੇ ਭਰਾ ਲਾ ਲਓ ਤੁਸੀਂ।
ਅੱਛਾ, ਤੁਹਾਡੇ ਵੱਡੇ ਭਰਾ ਨੇ।
ਹਾਂਜੀ ਹਾਂਜੀ।
ਤੇ ਉਹਨਾਂ ਨੇ ਕੀ ਕਿਹਾ ਫਿਰ?
ਉਹਨਾਂ ਨੇ ਹੌਸਲਾ ਅਫਜ਼ਾਈ ਕੀਤਾ, ਬਹੁਤ ਵਧੀਆ ਉਹਨਾਂ ਨੇ ਕੀਤਾ। ਜਿੱਦਾਂ ਕਹਿ ਲਈਏ ਸਪੋਰਟ ਬਹੁਤ ਵਧੀਆ ਵੀਰ ਕਰ ਰਹੇ ਆ ਮੇਰੀ।
ਹੂੰ, ਸਪੋਰਟ ਵਧੀਆ ਕਰਦੇ ਆ।
ਹਾਂਜੀ। ਹਾਂਜੀ, ਬਹੁਤ ਵਧੀਆ ਕਰਦੇ।
ਬਾਈ ਹੁਣ ਜਿਵੇਂ ਤੁਹਾਡੇ ਮਨ ਦੇ ਵਿੱਚ ਇਹ ਜੇ ਹੁਣ ਇੱਕ ਤਾਂ ਹੁੰਦਾ ਨਾ ਕਿ ਕਿਸੇ ਨਾਲ ਗੱਲ ਕਰ ਲੈਣਾ, ਇੱਕ ਹੁੰਦਾ ਕਿ ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ ਆਪਣੇ ਨਾਲ ਗੱਲ, ਆਪਣੇ ਆਪ ਨਾਲ ਗੱਲ ਕਰਨਾ, ਇਹ ਕਹਿਣਾ ਕਿ ਹਾਂ ਤੂੰ ਇਹ ਕਰ ਸਕਦਾ, ਤੂੰ ਇਹ ਕਰ ਲਏਗਾ, ਜਾਂ ਮੈਂ ਇੰਨੇ ਜੋਗਾ ਹੈਗਾ ਕਿ ਮੈਂ ਉੱਥੇ ਤੱਕ ਜੇ ਨਾ ਪਹੁੰਚ ਸਕਿਆ ਫਿਰ ਮੈਨੂੰ ਹੋਰ ਵਾਪਸ ਆਉਣਾ ਪੈ ਗਿਆ, ਰਾਹ ਦੇ ਰਾਹ ਦੇ ਵਿੱਚੋਂ ਥੱਕ ਗਿਆ ਜੇ ਮੈਂ, ਬਾਈ ਫਿਰ ਇੱਦਾਂ ਨਹੀਂ ਦਿਮਾਗ 'ਚ ਆਉਂਦਾ?
ਹਾਂਜੀ। ਨਹੀਂ ਨਹੀਂ ਵੀਰ, ਇੱਦਾਂ ਕੁਛ ਨਹੀਂ ਹੁੰਦਾ। ਬਾਕੀ ਇੱਕ ਵਾਰ ਜੇ ਕਰਨਾ ਤਾਂ ਫਿਰ ਕਰਨਾ ਹੀ ਆ।
ਫਿਰ ਕਰਨਾ ਹੀ ਆ।
ਹਾਂਜੀ, ਫਿਰ ਕਰਨਾ ਹੀ ਆ।
ਬਾਈ ਹੁਣ ਕਿੰਨੀਆਂ ਮੁਸ਼ਕਿਲਾਂ ਕਿੰਨੀਆਂ ਆਉਂਦੀਆਂ ਨੇ ਰਾਹ ਦੇ ਵਿੱਚ?
ਵੀਰ ਜੀ ਆਪਾਂ ਕਹਿ ਲਈਏ ਮੁਸ਼ਕਿਲਾਂ ਆਉਂਦੀਆਂ ਕਈ ਵਾਰ, ਜਿੱਦਾਂ ਨਾ ਰੋਡ ਖਰਾਬ ਹੋ ਜਾਂਦਾ ਨਾ, ਉਹ ਜਿੱਦਾਂ ਰੋਡ ਖਰਾਬ ਆਪਾਂ ਨੂੰ ਸਪੀਡ ਕਰਕੇ ਛੱਡਣੇ ਪ ਸਪੀਡ 'ਚ ਜਾਣਾ ਪੈਂਦਾ ਨਾ, ਇੱਕੋ ਦਮ ਫਿਰ ਝਟਕਾ ਜਿਹਾ ਪੈਂਦਾ ਵਾ, ਤਾਂ ਉਹ ਦਿੱਕਤ ਆਉਂਦੀ ਆ, ਜਾਂ ਆਪਣੇ ਪੈਰਾਂ 'ਚ ਦਿੱਕਤ ਦਰਦ ਹੁੰਦਾ ਵਾ।
ਪੈਰਾਂ 'ਚ ਦਰਦ ਹੁੰਦਾ ਆ?
ਹਾਂਜੀ ਹਾਂਜੀ।
ਸੌ ਕਿਲੋਮੀਟਰ ਲਗਾਤਾਰ ਚਲਾਉਂਦੇ ਹੋ ਕਿ ਰੁਕਦੇ ਹੋ ਵਿੱਚ ਵਿੱਚ?
ਨਹੀਂ ਵੀਰ ਜੀ, ਆਪਾਂ ਮਤਲਬ ਕਹਿ ਲਈਏ ਸਵੇਰੇ ਪ੍ਰਸ਼ਾਦਾ ਛਕ ਲੈਣਾ ਵਾ ਜਾਂ ਦੁਪਹਿਰ ਨੂੰ ਛਕਣਾ ਵਾ, ਅਤੇ ਪਾਣੀ ਵੀ ਮਤਲਬ ਆਪਾਂ ਚੱਲਦੇ ਚੱਲਦੇ ਪੀਣਾ ਬੋਤਲ ਦਾ।
ਹੂੰ ਹੂੰ ਚਲਦੇ ਚਲਦੇ ਪੀ ਲੈਣਾ। ਡਾਈਟ ਕੀ ਰਹਿੰਦੀ ਆ ਫਿਰ ਤੁਹਾਡੀ ਖਾਣ ਪੀਣ ਵਾਲੀ?
ਹਾਂਜੀ ਹਾਂਜੀ ਚੱਲ। ਹਾਂਜੀ, ਪ੍ਰਸ਼ਾਦਾ।
ਨਾਰਮਲ ਹੀ ਰਹਿੰਦੀ ਆ, ਪ੍ਰਸ਼ਾਦਾ ਹੀ ਛਕਦੇ ਹੋ?
ਹਾਂਜੀ, ਪ੍ਰਸ਼ਾਦਾ, ਮਤਲਬ ਉੱਦਾਂ ਨਹੀਂ ਕੋਈ ਫਾਸਟ ਫੂਡ, ਬਸ ਪ੍ਰਸ਼ਾਦਾ ਹੀ।
ਬਸ ਪ੍ਰਸ਼ਾਦਾ ਹੀ ਹੈ।
ਹਾਂਜੀ, ਜਾਂ ਪਰੌਂਠਾ ਹੋ ਗਿਆ ਜਾਂ ਪ੍ਰਸ਼ਾਦਾ।
ਰਾਹ ਦੇ ਵਿੱਚ ਲੋਕੀ ਕਿ ਤੁਹਾਨੂੰ ਖੜਾ ਕੇ ਇੱਕ ਵਾਰ ਤਾਂ ਗੱਲ ਪੁੱਛਦੇ ਨੇ ਕਿ ਬਾਈ ਕਿੱਧਰੋਂ ਆ ਰਿਹਾ, ਕਿੱਧਰ ਨੂੰ ਚੱਲਿਆ?
ਹਾਂਜੀ ਹਾਂਜੀ, ਪੁੱਛਦੇ ਆ। ਬਹੁਤ ਵਧੀਆ ਸੰਗਤ ਜੋ ਮਿਲਦੀ ਹੈ, ਬਹੁਤ ਵਧੀਆ ਸਾਥ ਦੇ ਰਹੀ ਹੈ।
ਸੰਗਤ ਕੀ ਕਹਿੰਦੀ ਆ ਰਾਹ ਦੇ ਵਿੱਚ ਜਦੋਂ ਮਿਲਦੇ ਹੋ ਤੁਸੀਂ?
ਜਿੱਦਾਂ ਸੰਗਤ ਆਪਾਂ ਨੂੰ ਰਾਹ 'ਚ ਮਿਲਦੀ ਹੈ, ਬਹੁਤ ਵਧੀਆ ਸਪੋਰਟ ਕਰ ਰਹੀ ਹੈ, ਬਹੁਤ ਵਧੀਆ ਹੌਸਲਾ ਅਫਜ਼ਾਈ ਵੀ ਦੇ ਰਹੀ ਹੈ।
ਦੇ ਰਹੀ ਐ ਹੌਸਲਾ ਦੇ ਕਦੇ ਕੋਈ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ।
ਹੁਣ ਦੇਖੋ ਦੁਨੀਆ ਦੇ ਵਿੱਚ ਤਾਂ ਦੋਨੇ ਤਰ੍ਹਾਂ ਦੇ ਲੋਕ ਨੇ, ਸਪੋਰਟ ਵਾਲੇ ਵੀ ਨੇ, ਨਖੇਦੀ ਕਰਨ ਵਾਲੇ ਵੀ ਨੇ।
ਹਾਂਜੀ। ਹਾਂਜੀ।
ਨਖੇਦੀ ਕਰਨ ਵਾਲਾ ਟੱਕਰਿਆ ਕੋਈ?
ਨਹੀਂ ਵੀਰ ਜੀ, ਹਾਲੇ ਤਾਂ ਕੋਈ ਨਹੀਂ ਟੱਕਰਿਆ।
ਜੇ ਟੱਕਰ ਗਿਆ ਫਿਰ
ਫਿਰ ਚਲੋ ਆਪਾਂ ਠੀਕ।
ਕੀ ਕਹਾਂ, ਕੀ ਜਵਾਬ ਆ? ਲੈ ਚਲੋ
ਵੀਰ ਜੀ, ਆਪਣਾ ਇਹੀ ਜਵਾਬ ਆ, ਜੇ ਤਾਂ ਆਪਾਂ ਨਹੀਂ ਕਰ ਸਕਦੇ ਨਾ, ਕਿਸੇ ਨੂੰ ਨਿੰਦਣਾ ਵੀ ਨਹੀਂ ਚਾਹੀਦਾ। ਇਹੀ ਆ ਮੇਰਾ ਜਵਾਬ। ਜੇ ਤੁਸੀਂ ਇੰਨਾ ਜੋ ਨਹੀਂ ਵੀ ਕਰ ਸਕਦੇ, ਤੁਸੀਂ ਨਿੰਦਣ ਵੀ ਨਹੀਂ ਸਕਦੇ ਕਿਸੇ ਨੂੰ, ਜੇ ਉਹ ਕਰ ਰਿਹਾ ਵਧੀਆ ਚੀਜ਼।
ਬਈ ਜਿਵੇਂ ਤੁਸੀਂ ਨਾ ਮਤਲਬ ਮੈਂ ਤੁਹਾਡੇ ਨਾਲ ਜਦੋਂ ਗੱਲ ਕਰ ਰਿਹਾ, ਤੁਸੀਂ ਬਹੁਤ ਹਲਕੇ ਹਲਕੇ ਸ਼ਬਦਾਂ ਦੇ ਨਾਲ ਬਚ ਬਚ ਕੇ ਚੱਲ ਰਹੇ ਹੋ, ਕੋਈ ਖਾਸ ਕਾਰਨ?
ਆਪਾਂ ਵੀਰ ਕਦੇ ਦਿੱਤਾ ਨਹੀਂ ਨਾ, ਫਸਟ ਟਾਈਮ ਆ।
ਇਹ ਫਸਟ ਟਾਈਮ ਇੰਟਰਵਿਊ ਹੋ ਰਹੀ ਹੈ ਤੁਹਾਡੀ?
ਹਾਂਜੀ ਹਾਂਜੀ, ਮਤਲਬ ਪਹਿਲੋਂ ਕੀਤਾ ਆਪਾਂ ਦਿੱਤਾ ਨਹੀਂ, ਆਪਾਂ ਮਤਲਬ ਮੇਨ ਇੰਟਰਵਿਊ ਲਈ ਨਹੀਂ ਕਰ ਰਹੇ ਆਪਾਂ, ਮੇਨ ਆਪਦੀ ਸ਼ਰਧਾ ਲਈ ਕਰ ਰਹੇ ਹਾਂ ਅਤੇ ਬਾਕੀ ਕਰ ਰਹੇ ਹਾਂ।
ਹੂੰ ਅੱਛਾ, ਜਾਣੀ ਤੁਹਾਨੂੰ ਹੋਰ ਚੈਨਲ ਅਪਰੋਚ ਕਰਦੇ ਨੇ,
ਹਾਂਜੀ, ਦੋ ਤਿੰਨਾਂ ਨੇ ਕੀਤਾ ਸੀ ਬਟ ਆਪਾਂ ਗਏ ਨਹੀਂ।
ਕਿਉਂ ਨਹੀਂ ਗਏ?
ਇੱਦੀ ਵੀਰ ਸ਼ਰਧਾ।
ਫਿਰ ਮੈਂ ਤਾਂ ਤੁਹਾਨੂੰ ਪਕੜ ਕੇ ਬਿਠਾ ਲਿਆ ਕਿ ਜਾਣ ਨਹੀਂ ਦਿੱਤਾ, ਇਹੀ ਕਹਿ ਸਕਦੇ
ਹਾਂਜੀ ਹਾਂਜੀ। ਹਾਂਜੀ।
ਬਾਈ। ਜਿਵੇਂ ਇੱਕ ਗੱਲ ਹੈ ਕਿ ਹੁਣ ਜਿਵੇਂ ਤੁਸੀਂ ਨਾ ਇੱਕ ਗੱਲ ਕਹੀ ਕਿ ਲੋਕ ਸ਼ਾਇਦ ਮਸ਼ਹੂਰ ਹੋਣ ਵਾਸਤੇ ਕਰਦੇ ਨੇ ਇਹ ਚੀਜ਼ਾਂ, ਤੁਹਾਨੂੰ ਲੱਗਦਾ
ਹਾਂਜੀ। ਹਾਂਜੀ, ਕਈ ਕਰ ਰਹੇ ਆ, ਬਾਕੀ ਆਪਾਂ ਕੀ ਕਹਿ ਸਕਦੇ, ਆਪਾਂ ਆਪਦੀ ਸ਼ਰਧਾ ਨਾਲ ਕਰਦੇ, ਬਸ ਲੋਕਾਂ ਨੂੰ ਵੀਡੀਓ ਤੱਕ ਪਹੁੰਚਾਈ ਦੀ ਆ ਸੰਗਤ ਰਾਹੀਂ ਕਿ ਅਸੀਂ ਕਰ ਰਹੇ ਹਾਂ, ਮੋਟੀਵੇਸ਼ਨ ਹੋਵੋ ਸਾਡੇ ਵੱਲ ਦੇਖ ਕੇ।
ਮੋਟੀਵੇਸ਼ਨ ਹੋਵੇ?
ਹਾਂਜੀ ਹਾਂਜੀ।
ਬਾਈ ਜਦੋਂ ਹੁਣ ਤੁਸੀਂ Skating ਸ਼ੁਰੂ ਕੀਤੀ, ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਕੀ ਸੋਚ ਕੇ ਇਹ ਗੇਮ ਨੂੰ ਅਪਣਾਇਆ ਸੀਗਾ?
ਬਾਈ ਜਦੋਂ ਮੈਂ ਸਟਾਰਟਿੰਗ ਸ਼ੁਰੂਆਤੀ ਕੀਤੀ ਸੀ ਨਾ, ਤਦੋਂ ਮੈਂ ਕਿਹਾ ਸੀ ਮਤਲਬ ਗੇਮ ਵਿੱਚ ਚੱਲਣਾ ਵਾ, Skating ਵਿੱਚ ਪ੍ਰੋਫੈਸ਼ਨਲੀ ਪਲੇਅਰ ਬਣਨਾ ਵਾ।
ਹੂੰ ਇਹਦਾ ਕੀ ਭਵਿੱਖ ਕੀ ਆ Skating ਦਾ? ਮੈਂ ਜੇ ਜਾਣਾ।
ਭਵਿੱਖ ਵੀਰ ਜੀ ਇਹਦਾ ਮਤਲਬ ਆਪਾਂ ਕਹਿ ਲਈਏ ਨੈਸ਼ਨਲ ਕੰਪੀਟੀਸ਼ਨ ਹੁੰਦੇ ਆ, ਇੰਟਰਨੈਸ਼ਨਲ।
ਹਾਂ,
ਹਾਂਜੀ, ਚੈਂਪੀਅਨਸ਼ਿਪ ਵਗੈਰਾ ਤਾਂ ਤੱਕ ਲੈ।
ਉਹ 'ਚ ਹਿੱਸਾ ਲਿਆ ਕਦੇ ਤੁਸੀਂ?
ਹਾਂਜੀ ਵੀਰ ਜੀ।
ਕੀ ਹਾਸਲ ਹੋਇਆ?
ਆਪਾਂ ਮੈਂ ਚੈਂਪੀਅਨਸ਼ਿਪ ਖੇਡਿਆ ਵਾਂ, ਸੈਕਿੰਡ ਪੋਜੀਸ਼ਨ ਵੀ ਆਈ ਆ, ਫਸਟ ਪੋਜੀਸ਼ਨ ਵੀ ਆਈ ਆ।
ਹਾਂ
ਕੁਛ ਇੱਕ ਵਾਰ ਗਿਆ ਸੀਗਾ ਸਕੇਟਸ ਤੋਂ ਥੋੜ੍ਹਾ ਰਹਿ ਗਿਆ ਸੀ, ਮੇਰੀ ਮਤਲਬ ਹੋ ਗਈ ਸੀਗੀ ਸਿਲੈਕਸ਼ਨ ਸਾਰਾ ਕੁਛ, ਬਟ ਸਕੇਟਸ ਤੋਂ ਰਹਿ ਗਿਆ ਸੀਗਾ।
ਹੂੰ ਬਾਈ ਹੁਣ ਤੁਸੀਂ ਦੋ ਹਜ਼ਾਰ ਕਿਲੋਮੀਟਰ ਜਾਣਾ ਆ, Hazur Sahib ਪਹੁੰਚਣਾ ਆ, ਤੇ ਉਹਦੇ ਵਿੱਚ ਜੇ ਆਪਾਂ ਕਿਸੇ ਗੱਡੀ ਗੁੱਡੀ ਦੇ ਵਿੱਚ ਵੀ ਜਾਈਏ ਉਹ ਵੀ ਦਸ ਹਜ਼ਾਰ ਕਿਲੋਮੀਟਰ ਬਾਅਦ ਸਰਵਿਸ ਮੰਗਦੀ ਆ, ਮੋਟਰਸਾਈਕਲ ਤੇ ਜਾਈਏ ਤਿੰਨ ਹਜ਼ਾਰ ਕਿਲੋਮੀਟਰ ਬਾਅਦ ਸਰਵਿਸ ਮੰਗਦਾ।
ਹਾਂਜੀ। ਹਾਂਜੀ।
Skating ਦੇ ਫਿਰ ਜਿਹੜੇ ਟਾਇਰ ਨੇ ਉਹ ਫਿਰ ਕਿਵੇਂ ਕਰਦੇ ਹੋ ਤੁਸੀਂ?
ਵੀਰ ਜੀ ਮਤਲਬ ਹੁਣ ਦੋ ਹਜ਼ਾਰ ਕਿਲੋਮੀਟਰ ਚੱਲਣਾ, ਇਹਦੇ ਸਕੇਟਸ ਦੇ ਜਿਹੜੇ ਵੀਲਸ ਆ ਇਹ ਪੂਰੇ ਘਸ ਜਾਣੇ ਆ, ਇਹ ਫਿਰ ਯੂਸਫੁਲ ਨਹੀਂ ਰਹਿਣੇ, ਇਹ ਨਿਊ ਨਿਊ ਪੈਣੇ ਪੈਣੇ।
ਅੱਛਾ, ਫਿਰ ਇਹ ਫਿਰ ਨਵੇਂ ਪਾਣੇ ਪੈਂਦੇ, ਉਹ ਫਿਰ ਤੁਹਾਡੀ ਕਿੱਟ ਦੇ ਵਿੱਚ ਹੁੰਦੇ ਨੇ।
ਹਾਂਜੀ। ਹਾਂਜੀ, ਮਤਲਬ ਸਪੋਰਟਸ ਸ਼ੋਪ ਤੋਂ ਮਿਲ ਜਾਂਦੇ ਆ, ਕਿੱਟ 'ਚ ਲੈ ਕੇ ਨਹੀਂ ਹੈ, ਮਤਲਬ ਇਹ ਯਾਤਰਾ ਮੇਰੀ ਹੋ ਜਾਣੀ ਕੰਪਲੀਟ।
ਹੁਣ ਜਾਣੀ ਇਹ ਦੋ ਹਜ਼ਾਰ ਕਿਲੋਮੀਟਰ ਤੱਕ ਇਹ ਟਾਇਰ ਚੱਲਦੇ ਨੇ, ਫਿਰ ਤੁਸੀਂ ਇਹਨਾਂ ਨੂੰ ਚੇਂਜ ਕਰਦੇ ਹੋ।
ਹਾਂਜੀ। ਹਾਂਜੀ, ਫੇਰ ਚੇਂਜ ਕਰ ਲੈਂਦੇ ਹਾਂ।
ਚੰਗੀ ਮਾੜੀ ਸੜਕ। ਹੁਣ ਇਹ ਰੂਟ ਤੁਸੀਂ ਕੀ ਬਣਾਇਆ ਹੋਇਆ ਜੇ ਆਪਾਂ ਦੇਖੀਏ ਤਾਂ ਕਿੱਧਰ ਨੂੰ ਤੁਸੀਂ ਜਾਣਾ ਹੈ? ਹੁਣ ਜਿਵੇਂ ਰਾਜਪੁਰਾ ਤੱਕ ਜਾਓਗੇ, ਫਿਰ ਇਸ ਤੋਂ ਬਾਅਦ ਅੱਗੇ?
ਹਾਂਜੀ। ਵੀਰ ਜੀ ਨਾਲ ਦੀ ਨਾਲ ਰੂਟ ਬਣ ਰਿਹਾ ਵਾ ਆਪਣਾ ਲੋਕੇਸ਼ਨ ਦੇ ਵਿੱਚ ਹੀ।
ਅੱਛਾ, ਤੁਸੀਂ ਸਟੇ ਦੇਖਦੇ ਹੋ ਕਿ ਮੈਨੂੰ ਸਟੇ ਕਿੱਥੇ ਸਹੀ ਮਿਲੇ ਪਹਿਲਾਂ, ਫਿਰ ਉਸ ਉਹਦੇ ਹਿਸਾਬ ਨਾਲ ਜਾਣਾ ਪੈਣਾ।
ਹਾਂਜੀ। ਹਾਂਜੀ, ਲੋਕੇਸ਼ਨ ਦੇ ਹਿਸਾਬ ਨਾਲ ਜਾ ਰਹੇ ਹਾਂ ਸਟੇ, ਬਾਕੀ ਗੁਰਦੁਆਰਾ ਸਾਹਿਬ ਆ ਰਹੇ ਆ, ਉੱਥੇ ਸਟੇ ਆਪਾਂ ਕਰ ਰਹੇ ਹਾਂ।
ਹੁਣ ਚਲੋ ਹਾਲੇ ਤਾਂ ਪੰਜਾਬ ਦੇ ਵਿੱਚ ਆ, ਫਿਰ ਬਾਹਰ ਦਿੱਲੀ ਕ੍ਰਾਸ ਕਰਕੇ ਗੁਰਦੁਆਰਾ ਸਾਹਿਬ ਦੀ ਗਿਣਤੀ ਕਿਤੇ ਨਾ ਕਿਤੇ ਥੋੜ੍ਹੀ ਘੱਟ ਜਾਂਦੀ ਹੈ।
ਹਾਂਜੀ। ਹਾਂਜੀ, ਫਿਰ ਆਪਾਂ ਨਾ ਜਦੋਂ ਆਪਣਾ ਥੋੜ੍ਹਾ ਪੰਜਾਬ ਪਾਰ ਕਰਾਂਗੇ, ਇੱਕ ਟੈਂਟ ਲੈ ਲੈਣਾ ਆਪਾਂ, ਬਾਕੀ ਟੈਂਟ 'ਤੇ ਸਟੇ ਕਰਿਆ ਕਰਾਂਗੇ।
ਅੱਛਾ, ਟੈਂਟ ਲੈ ਲੈਣਾ ਫਿਰ ਤੁਸੀਂ, ਟੈਂਟ ਖਰੀਦ ਕੇ ਫਿਰ ਉਹਦੇ ਵਿੱਚ ਸਟੇ ਕਰਿਆ ਕਰੋ।
ਹਾਂਜੀ ਹਾਂਜੀ, ਟੈਂਟ ਲੈ ਲੈਣਾ। ਹਾਂਜੀ ਹਾਂਜੀ, ਉਹਦੇ ਵਿੱਚ ਸਟੇ ਕਰਨੀ ਹੈ।
ਬਾਈ ਜਦੋਂ ਰੋਡ ਦੇ ਉੱਤੇ ਜਾਂਦੇ ਹੋ ਤਾਂ ਮਤਲਬ ਕੋਈ ਐਂ ਨਹੀਂ ਕਹਿੰਦਾ ਕਿ ਲੈ ਯਾਰ ਮੋਟਰਸਾਈਕਲ 'ਤੇ ਬੈਠਾ, ਲੈ ਮੇਰਾ ਹੱਥ ਫੜ ਲਾ, ਐਂ ਲੈ ਜਾਂਦਾ ਤੈਨੂੰ ਖਿੱਚ ਕੇ?
ਨਹੀਂ ਨਹੀਂ, ਬਹੁਤ ਆਪਾਂ ਨੂੰ ਔਫਰ ਕਰਦੇ ਬਟ ਨਹੀਂ, ਆਪਾਂ ਕਿਹਾ ਕਰਨੀ ਯਾਤਰਾ ਪ੍ਰੋਪਰ ਸਕੇਟਸ ਰਾਹੀਂ ਆ, ਇੱਦਾਂ ਨਹੀਂ ਕਰਨੀ।
ਇੱਦਾਂ ਨਹੀਂ ਕਰਨੀ।
ਹਾਂਜੀ, ਇੱਦਾਂ ਨਹੀਂ ਕਰਨੀ।
ਜੇ ਕਿਸੇ ਨੂੰ ਮੋਟੀਵੇਸ਼ਨ ਦੇਣੀ ਹੋਵੇ ਤਾਂ ਤੁਸੀਂ ਉਹਨਾਂ ਨੂੰ ਕੀ ਆਖਰੀ ਸ਼ਬਦ ਦੇ ਵਿੱਚ ਕਹਿਣਾ ਚਾਹੋਗੇ, ਗੱਲ ਮੁਕਾਉਣਾ ਚਾਹੋਗੇ?
ਆਖਰੀ ਕੀ ਇੱਥੇ ਗੇਮ ਅੜ ਗਈ।
ਹਾਏ ਹਾਏ, ਨਹੀਂ, ਜਿਵੇਂ ਹੁਣ ਮੈਂ ਇਦਾਂ ਗੱਲ ਕਰ ਰਿਹਾ ਕਿ ਲੋਕੀ ਨਾ ਹੁਣ ਤੁਹਾਡੇ ਕਨੀ ਦੇਖ ਰਹੇ ਨੇ, ਪ੍ਰਭਾਵਿਤ ਹੋ ਰਹੇ ਨੇ, ਅਗਲਾ ਕਹਿੰਦਾ Skating ਕਰਦਾ, ਮੈਂ ਕੋਈ ਹੋਰ ਵੱਖਰੇ ਤਰੀਕੇ ਨਾਲ ਜਾਵਾਂ, ਮੈਂ ਕੋਈ ਹੋਰ ਵੱਖਰੇ ਤਰੀਕੇ ਨਾਲ ਜਾਵਾਂ।
ਹਾਂਜੀ। ਹਾਂ ਹਾਂਜੀ।
ਤਾਂ ਦੇਖੋ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਇੰਨੇ ਚੈਨਲਾਂ ਨੇ ਅਪਰੋਚ ਕੀਤੀ, ਪਰ ਮੈਂ ਉਹਨਾਂ ਨੂੰ ਇੰਟਰਵਿਊ ਨਹੀਂ ਦਿੱਤੀ,
ਹਾਂਜੀ। ਹਾਂਜੀ, ਮੈਂ ਗਿਆ ਨਹੀਂ ਉੱਥੇ।
ਸਿਰਫ ਕਿਸ ਕਾਰਨ ਤੋਂ? ਕਿ ਇਹ ਮੇਰੀ ਸ਼ਰਧਾ ਆ,
ਹਾਂਜੀ, ਮੈਂ ਆਪਦੀ ਸ਼ਰਧਾ ਨਾਲ ਜਾ ਰਿਹਾ ਵਾਂ ਪ੍ਰੋਪਰਲੀ।
ਕੋਈ ਐ ਨਹੀਂ ਹੈਗਾ ਕਿ ਮਸ਼ਹੂਰ ਹੋਣਾ ਆ, ਮੈਨੂੰ ਲੋਕੀ ਪਛਾਣਨ, ਇਹ ਨਹੀਂ ਹੈਗਾ ਦਿਮਾਗ 'ਚ।
ਹਾਂਜੀ ਹਾਂਜੀ। ਨਹੀਂ ਐ ਨਹੀਂ। ਹਾਂਜੀ, ਐ ਨਹੀਂ ਗਾ। ਨਹੀਂ ਨਹੀਂ, ਇਹ ਨਹੀਂ ਗਾ।
ਸੁਪਨਾ ਕੀ ਆ ਗੌਰਵ ਦਾ, ਜੇ ਆਪਾਂ ਗੱਲ ਕਰਦੇ?
ਬਾਈ ਆਪਣਾ ਸੁਪਨਾ ਪ੍ਰੋਫੈਸ਼ਨਲੀ Skating ਵਿੱਚ ਅਗਾਂਹ ਪਲੇਅਰ ਬਣਨਾ ਵਾ, ਹੋਰ ਮਤਲਬ ਹੋਰ ਅਗਾਂਹ ਜਾਣਾ ਵਾ।
ਪਲੇਅਰ ਬਣਨਾ ਵਾ, ਹੋਰ ਕਿਆ ਜਾਣਾ।
ਹਾਂਜੀ ਹਾਂਜੀ।
ਹੁਣ ਤੁਸੀਂ ਕਿੱਥੇ ਤੱਕ ਖੇਡ ਚੁੱਕੇ ਹੋ?
ਮਤਲਬ ਕਹਿ ਲਈਏ ਐਤਕੀ ਆਪਣਾ ਡਿਸਟ੍ਰਿਕਟ ਆ ਚੱਲਾ ਸੀਗਾ, ਸਿਲੈਕਸ਼ਨ ਹੋ ਗਈ ਸੀਗੀ ਅਤੇ ਕੁਛ ਸਕੇਟਸ ਦੁੱਖੋਂ ਆਪਾਂ ਰਹਿ ਗਏ ਸੀਗੇ, ਪ੍ਰੋਫੈਸ਼ਨਲੀ ਸਕੇਟ ਸੀਗੇ।
ਹੂੰ
ਉਹ ਹਾਂਜੀ, ਹੈ ਨਹੀਂ ਸੀਗੇ।
ਤੇ ਤੁਹਾਡੇ ਕੋਲ ਸਕੇਟਸ ਹੈ ਨਹੀਂ ਸੀ। ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਘਰ ਦੇ ਵਿੱਚ ਦਾਦਾ ਦਾਦੀ।
ਦਾਦਾ ਦਾਦੀ ਨੇ?
ਹਾਂਜੀ।
Mummy papa? Sorry, ਉਹ
Mother ਦੀ ਡੈਥ ਹੋ ਗਈ ਸੀਗੀ ਅਤੇ ਫਾਦਰ ਸਾਹਿਬ ਮਤਲਬ ਦੂਜੀ ਮੈਰਿਜ ਕਰਾ ਕੇ ਉਹ ਨਾਲ ਰਹਿ ਨਹੀਂ ਰਹੇ ਆ, ਉਹ ਅੱਡ ਰਹਿ ਰਹੇ ਆ ਅਤੇ ਦਾਦਾ ਦਾਦੀ ਨਾਲ ਰਹਿ ਰਹੇ ਹਾਂ ਆਪਾਂ।
ਤੁਸੀਂ ਆਪਣੇ ਦਾਦਾ ਦਾਦੀ ਨਾਲ ਰਹਿੰਦੇ ਹੋ।
ਹਾਂਜੀ।
ਤੇ ਫਿਰ ਜਿਹੜਾ ਘਰ ਦਾ ਖਰਚਾ ਆ,
ਹਾਂਜੀ, ਦਾਦਾ ਜੀ ਚੱਕ ਰਹੇ ਆ।
ਉਹ ਕੀ ਕੰਮ ਕਰਦੇ?
ਉਹ ਮਿਸਤਰੀ ਦਾ।
ਰਾਜ ਮਿਸਤਰੀ ਦਾ ਕੰਮ ਕਰਦੇ।
ਹਾਂਜੀ।
ਤੇ ਉਹਨਾਂ ਨੇ ਜਦੋਂ ਤੁਹਾਨੂੰ ਕਿਹਾ, ਤੁਸੀਂ ਉਹਨਾਂ ਨੂੰ ਦੱਸਿਆ ਹੀ ਹੋਊਗਾ ਕਿ ਮੈਂ ਇੱਦਾਂ ਚੱਲਿਆ ਹੈਗਾ Skating ਤੇ, ਮੈਂ ਇੱਦਾਂ Skating ਤੇ ਜਾਣਾ ਆ ਫਲਾਣੀ ਫਲਾਣੀ ਜਗ੍ਹਾ ਤੇ, ਫਿਰ ਉਹਨਾਂ ਨੇ ਕੀ ਕੀ ਜਵਾਬ ਦਿੱਤਾ ਤੁਹਾਨੂੰ? ਤੁਹਾਨੂੰ ਕਿਹਾ ਨਹੀਂ ਗਾ ਕਿ ਤੂੰ ਛੋਟਾ ਯਾਰ, ਕਿਉਂ ਇੰਨੀ ਦੂਰ ਜਾਣਾ?
ਹਾਂਜੀ। ਹਾਂਜੀ, ਪਹਿਲਾਂ ਉਹ ਕਹਿ ਰਹੇ ਸੀਗੇ, ਬਾਕੀ ਫਿਰ ਆਪਾਂ ਆਪਦਾ ਬਜਟ ਕੀਤਾ, ਬਾਕੀ ਕੁਛ ਭਰਾ ਹੁਣਾਂ ਨੇ ਵੀ ਕੁਛ ਸੇਵਾ ਕੀਤੀ ਤਾਂ ਆਪਾਂ ਫਿਰ ਆ ਗਏ।
ਕੀ ਬਜਟ ਚੱਲ ਰਿਹਾ ਤੁਹਾਡਾ ਜੇ ਇੱਕ ਦਿਹਾੜੀ ਦਾ ਦੇਖਦੇ ਚੱਲਦੇ, ਕਿੰਨਾ ਖਰਚਾ ਆ ਰਿਹਾ?
ਬਈ ਦਿਹਾੜੀ ਦਾ ਖਰਚਾ ਆਪਣਾ ਤਕਰੀਬਨ ਤਿੰਨ।
ਚਲੋ ਮੈਂ ਦਿਹਾੜੀ ਨਹੀਂ ਪੁੱਛੂੰਗਾ, ਤੁਸੀਂ ਮੈਨੂੰ Hazur Sahib ਤੱਕ ਦੇ ਜੇ ਆਪਾਂ ਦੇਖਦੇ ਹਾਂ ਤਾਂ ਕਿੰਨਾ ਕੁ ਅਪਰੋਕਸੀਮੇਟਲੀ ਸੋਚ ਕੇ ਚੱਲ ਰਹੇ ਹਾਂ? ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਦਾਦਾ ਦਾਦੀ ਨਾਲ ਤੁਸੀਂ ਰਹਿੰਦੇ ਹੋ, ਉਹ ਵੀ ਰਾਜ ਮਿਸਤਰੀ ਦਾ ਕੰਮ ਕਰਦੇ ਨੇ ਦਾਦਾ ਜੀ ਤੇ ਦਾਦੀ ਜੀ ਤੁਹਾਡੇ, ਬਾਕੀ ਤੁਹਾਡੇ ਭੈਣ ਭਰਾ ਕੋਈ ਹੋਰ ਹੈ ਨਹੀਂ ਇਕੱਲੇ?
ਹਾਂਜੀ। ਹਾਂਜੀ, ਬ੍ਰਦਰ ਹੈਗਾ ਇੱਕ।
ਇੱਕ ਵੱਡਾ ਹੈ ਭਰਾ ਆ, ਕੀ ਨਾਮ ਆ ਉਹਨਾਂ ਦਾ?
ਹਾਂਜੀ, ਵੱਡਾ ਭਰਾ। ਹਾਂਜੀ, ਉਹਦਾ ਨਾਮ ਸਾਹਿਲ।
ਸਾਹਿਲ।
ਹਾਂਜੀ।
ਉਹ ਕੀ ਕੰਮ ਕਰਦੇ ਨੇ?
ਉਹ ਬੀ ਏ ਕਰ ਰਿਹਾ।
ਅੱਛਾ, ਉਹ ਪੜ੍ਹ ਰਹੇ ਨੇ।
ਹਾਂਜੀ, ਉਹ ਪੜ੍ਹ ਰਹੇ ਆ।
ਤਾਂ ਉਹਨਾਂ ਦਾ ਕਿੰਨਾ ਕੁ ਹੌਸਲਾ ਅਫਜ਼ਾਈ ਰਹਿੰਦੀ ਹੈ ਤੁਹਾਡੇ ਇਸ ਕੰਮ ਦੇ ਵਿੱਚ?
ਹਾਂਜੀ, ਉਹ ਵਧੀਆ, ਉਹ ਵੀ ਹੌਸਲਾ ਅਫਜਾਈ ਦੇ ਰਹੇ ਆ।
ਦੇ ਰਹੇ ਨੇ, ਖੁਸ਼ ਨੇ?
ਹਾਂਜੀ।
ਉਹਨਾਂ ਨੂੰ ਡਰ ਨਹੀਂ ਲੱਗਦਾ ਕਿ ਉਹ ਐਂ ਨਹੀਂ ਕਹਿੰਦੇ ਕਿ ਯਾਰ ਕਈ ਹਨੇਰ ਸਵੇਰ ਜਾਣਾ ਹੁੰਦਾ, ਕਈ ਰਾਹਾਂ ਦੇ ਵਿੱਚੋਂ ਇਕੱਲਾ ਸੁੰਨਾ ਹੁੰਦਾ ਕੋਈ?
ਹਾਂਜੀ ਹਾਂਜੀ ਬਹੁਤ।
ਕਿਉਂਕਿ ਪਤਾ ਕੀ ਆ, ਹੁਣ ਪੰਜਾਬ ਦੇ ਵਿੱਚ ਤਾਂ ਚਲੋ ਆਵਾਜਾਈ ਆ, ਆਪਾਂ ਹਾਈਵੇ ਦੇ ਉੱਤੇ ਜਾ ਰਹੇ ਹਾਂ, ਉਰੇ ਐਂ ਹੁੰਦਾ ਕਿ ਚਲੋ ਆਪਾਂ ਜਾਣਦੇ ਹਾਂ, ਮਾਹੌਲ ਪਤਾ, ਐਨਵਾਇਰਮੈਂਟ ਪਤਾ, ਲੋਕਾਂ ਨਾਲ ਕਿਵੇਂ ਵਿਚਰਨਾ ਉਹ ਪਤਾ।
ਹਾਂਜੀ।
ਬਾਹਰ ਜਾ ਕੇ ਗੱਲਬਾਤ ਦੇ ਵਿੱਚ ਕਰਨ ਦੇ ਵਿੱਚ ਫਰਕ ਆ ਜਾਣਾ, ਬੋਲੀ ਬਦਲ ਜਾਣੀ ਆ, ਐਨਵਾਇਰਮੈਂਟ ਬਦਲ ਜਾਣਾ, ਵਾਤਾਵਰਨ ਹੋਰ ਤਰ੍ਹਾਂ ਦਾ ਹੋ ਜਾਣਾ, ਲੋਕੀ ਹੋਰ ਤਰ੍ਹਾਂ ਦੇ ਹੋ ਜਾਣਗੇ।
ਹਾਂਜੀ। ਹਾਂਜੀ। ਹਾਂਜੀ।
ਡਰ ਡਰ ਤਾਂ ਨਹੀਂ ਹੈਗਾ ਕਿਸੇ ਤਰੀਕੇ ਚੀਜ਼ ਤਰੀਕੇ?
ਨਹੀਂ ਨਹੀਂ ਜੀ।
ਚਲੋ, ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਤੁਹਾਡੀ ਜਿਹੜੀ ਯਾਤਰਾ ਆ ਉਹ ਬਹੁਤ ਚੰਗੀ ਰਹੇ। ਬਾਈ ਇਸ ਵਕਤ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ, ਬਾਈ ਨੇ Hazur Sahib ਤੱਕ ਜਾਣਾ। ਜਿਹੜੇ ਵੀ ਇਸ ਵੀਡੀਓ ਨੂੰ ਵੇਖ ਰਹੇ ਨੇ, ਰਾਜਪੁਰੇ ਵਾਲੇ, ਰਾ ਪੰਜਾਬ ਤੋਂ ਬਾਹਰ, ਦਿੱਲੀ ਤੋਂ ਬਾਹਰ, ਯੂਪੀ ਕੰਨੀ ਦੇ, ਮਹਾਰਾਸ਼ਟਰ ਕੰਨੀ ਦੇ ਜਾਂ ਇੰਡੀਆ ਦੇ ਜਿਸ ਜੋ Hazur Sahib ਤੱਕ ਪਹੁੰਚਣ ਦੇ ਜਿਸ ਰਾਹਾਂ ਦੇ ਵਿੱਚ ਬਾਈ ਨੇ ਪਹੁੰਚਣਾ ਆ, ਉੱਥੇ ਤੁਸੀਂ ਬਾਈ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਨਾ ਜੇ ਤੁਹਾਨੂੰ ਬਾਈ ਕਿਤੇ ਮਿਲਦਾ ਰਾਹ ਦੇ ਵਿੱਚ। ਬਾਈ ਜਿਹੜਾ ਆਪਣੀ ਸ਼ਰਧਾ ਦੇ ਨਾਲ ਕਹਿੰਦੇ ਮੈਂ ਇਹ ਕਿੱਤਾ ਕਰ ਰਿਹਾ। ਬਾਈ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਹਾਂਜੀ।
ਬਾਈ Skating ਦਾ ਬਹੁਤ ਚਾਹਵਾਨ ਹੈ, ਅੱਠ ਸਾਲ ਤੋਂ Skating ਕਰ ਰਿਹਾ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਇਸ ਵੀਡੀਓ ਨੂੰ ਜੇ ਤੁਸੀਂ ਖੁਦ ਵੇਖ ਰਹੇ ਹੋ ਜਾਂ ਤੁਹਾਡਾ ਨੁਮਾਇੰਦਾ ਕੋਈ ਨੇੜਲਾ ਬੰਦਾ ਤੁਹਾਡੀ ਇਹ ਵੀਡੀਓ ਨੂੰ ਵੇਖ ਰਿਹਾ ਆ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਦੇਖੋ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਆਪਾਂ ਕਿਹਾ ਸੀ ਜਾਂ ਆਪਣੀ ਗੱਲ ਅਕਸਰ ਹੁੰਦੀ ਰਹਿੰਦੀ ਹੈ ਕਿ ਤੁਸੀਂ ਬਹੁਤ ਧਿਆਨ ਦਿੰਦੇ ਹੋ, ਕਿ ਤੁਹਾਨੂੰ ਤੁਸੀਂ ਚਾਹੁੰਦੇ ਹੁੰਦੇ ਹੋ ਕਿ ਸਪੋਰਟਸ ਪੱਧਰ ਦੇ ਉੱਤੇ ਵੀ ਜਿਹੜੀ ਹੈ ਅੱਗੇ ਜਿਹੜੇ ਨੇ ਨੌਜਵਾਨਾਂ ਨੂੰ ਲੈ ਕੇ ਆਈਏ। ਉਹਨਾਂ ਦੇ ਵਿੱਚੋਂ Skating ਇੱਕ ਐਸਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਬਹੁਤ ਵੱਖਰਾ ਆ, ਜਿਹਨੂੰ ਚਾਹੀਦਾ ਕਿ ਆਪਾਂ ਇਸ ਚੀਜ਼ ਨੂੰ ਵੀ ਪ੍ਰਮੋਟ ਕਰ ਸਕੀਏ। ਬਾਈ ਜਾ ਰਿਹਾ Skating ਦੇ ਉੱਤੇ, ਵੱਖਰੇ ਵੱਖਰੇ ਗੁਰਧਾਮਾਂ ਦੇ ਦਰਸ਼ਨ ਕਰਦਾ ਹੈ ਤੇ ਲੋਕਾਂ ਨੂੰ ਮੋਟੀਵੇਸ਼ਨ ਵੀ ਦਿੰਦਾ ਹੈ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਗੱਲਬਾਤ ਚੰਗੀ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜੇ ਹਾਂ ਭਗਵੰਤ ਮਾਨ ਸਾਹਿਬ ਖੁਦ ਇਸ ਵੀਡੀਓ ਨੂੰ ਵੇਖ ਰਹੇ ਹੋ ਜਾਂ ਤੁਹਾਡਾ ਨੇੜਲਾ ਬੰਦਾ ਕੋਈ ਇਸ ਵੀਡੀਓ ਨੂੰ ਦੇਖ ਰਿਹਾ, ਤਾਂ ਇਸ ਖੇਡ ਦੇ ਉੱਤੇ ਵੀ ਥੋੜ੍ਹੀ ਜਿਹੀ ਝਲਕ ਜਿਹੜੀ ਹੈ ਉਹ ਮਾਰਨੀ ਜ਼ਰੂਰ ਚਾਹੀਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਬਾਈ Hazur Sahib ਪਹੁੰਚ ਰਿਹਾ, ਰਾਹ ਦੇ ਵਿੱਚ ਜਿਹੜੇ ਬੰਦੇ ਇਸ ਵੀਡੀਓ ਰਹਿ ਰਹੇ ਨੇ ਜਾਂ ਇਸ ਵੀਡੀਓ ਨੂੰ ਵੇਖ ਰਹੇ ਨੇ, ਜਾਂ ਤੁਹਾਨੂੰ ਲੱਗਦਾ ਕਿ ਸਾਡੇ ਏਰੀਏ ਦੇ ਵਿੱਚੋਂ ਬਾਈ ਨੇ ਲੰਘਣਾ ਆ, ਤਾਂ ਬਾਈ ਨੂੰ ਜ਼ਰੂਰ ਮਿਲੋ। ਬਾਈ ਦਾ ਨਾਮ ਗੌਰਵ ਹੈ। ਇੰਸਟਾਗ੍ਰਾਮ I D ਜਿਹੜੀ ਆ ਉਹ ਮੈਂਸ਼ਨ ਕੀਤੀ ਹੋਈ ਆ, ਤੁਸੀਂ ਬਾਈ ਨੂੰ ਉਸ ਦੇ ਉੱਤੇ ਵੀ ਮੈਸੇਜ ਕਰਕੇ ਉਹਨਾਂ ਦੀ ਲੋਕੇਸ਼ਨ ਦਾ ਜਿਹੜਾ ਆ ਪਤਾ ਲਗਾ ਸਕਦੇ ਹੋ। ਬਾਈ ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਡੇ ਨਾਲ, ਵੈਲ ਵਿਸ਼ਿਜ਼ ਨੇ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਆਪਣੀ ਜਿਹੜੀ ਯਾਤਰਾ ਆ ਉਹ ਬਹੁਤ ਸੁਚੱਜੇ ਢੰਗ ਦੇ ਨਾਲ ਸਫਲਤਾ ਕਰੋ ਭਾਈ, ਤਰੱਕੀਆਂ ਕਰੋ, ਮਾਣ।
ਹਾਂਜੀ। ਹਾਂਜੀ।
ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਵੀ ਇਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ ਫਤਿਹ।
ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਕਰਨੇ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਟੀਵੀ, ਧੰਨਵਾਦ।